ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਦੀਪ ਕੌਰ, ਪਿੰਡ ਸੀਰਕੀਆਂ ਸਰਪੰਚ ਚੁਣੀ ਗਈ ਹਾਂ। ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚ ਬਣਾਇਆ ਹੈ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੀ। ਜਿਹੜੇ ਪਿੰਡ ਦੇ ਕੰਮ ਪਏ ਆ, ਮੈਂ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੀ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਸਰ, ਬਹੁਤ ਕੰਮ ਹੋਣ ਵਾਲੇ ਆ, ਕਈ ਪਿਛਲੀ ਪੰਚਾਇਤ ਦੇ ਹੋਣ ਵਾਲੇ ਆ ਕੰਮ ਸਾਰੇ। ਗਲੀਆਂ ਨਾਲੀਆਂ ਦਾ ਕੰਮ ਕਰਵਾ ਰਹੇ ਹਾਂ ਅਤੇ ਪਾਰਕ, ਬੱਚਿਆਂ ਦੇ ਖੇਡਣ ਵਾਸਤੇ ਪਾਰਕ ਵੀ ਨਹੀਂ ਬਣੀ ਹੈਗੀ, ਉਹ ਵੀ ਬਣਵਾਉਣੀ ਆ ਅਤੇ ਮੜੀਆਂ ਵਗੈਰਾ ਦਾ ਵੀ ਕੰਮ ਕਰਵਾਉਣਾ ਆ। ਛੱਪੜ, ਨਾਲੀਆਂ ਵਗੈਰਾ ਦਾ, ਨਾਲੀਆਂ ਦਾ ਕੰਮ ਸ਼ੁਰੂ ਕਰਵਾਇਆ ਆ।
ਛੱਪੜ ਦੀ ਸਮੱਸਿਆ ਕਾਫੀ ਪਿੰਡਾਂ ਦੇ ਵਿੱਚ ਹੈ, ਤੁਹਾਡੇ ਪਿੰਡ ਵੀ ਸੀਵਰੇਜ ਦੀ ਸਮੱਸਿਆ ਹੈਗੀ ਹੈ?
ਹਾਂਜੀ, ਪਾਣੀ ਛੱਪੜ ਦਾ ਪਾਣੀ ਜਿਹੜਾ ਪਾਣੀ ਵਾਪਸ ਆ ਰਿਹਾ ਘਰਾਂ ਦੇ ਵਿੱਚ, ਓਵਰਫਲੋ ਹੋ ਰਿਹਾ।
ਯਾਨੀ ਕਿ ਓਵਰਫਲੋ ਹੋਇਆ। ਤੇ ਕੀ ਤੁਹਾਡੀ ਕੋਸ਼ਿਸ਼ ਹੋਵੇਗੀ ਮਤਲਬ
ਹਾਂਜੀ, ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਛੱਪੜ ਦੀ ਸਾਫ਼ ਸਫਾਈ ਕਰਵਾਈ ਜਾਵੇ।
ਜੀ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰਕਾਰੀ ਸਕੂਲ ਬਹੁਤ ਵਧੀਆ ਸਕੂਲ ਆ, ਬੱਚੇ ਬਹੁਤ ਘੱਟ ਆ। ਸਰਕਾਰੀ ਸਕੂਲ 'ਚ ਪੜ੍ਹਾਈ ਬਹੁਤ ਵਧੀਆ ਵਾ। ਮੇਰੀ ਇਹੀ ਉਮੀਦ ਆ ਕਿ ਪ੍ਰਾਈਵੇਟ ਵਾਲੇ ਜਿਹੜੇ ਬੱਚੇ ਆ ਸਕੂਲਾਂ ਦੇ, ਉਹ ਸਰਕਾਰੀ ਸਕੂਲ ਦੇ ਵਿੱਚ ਆਉਣ ਅਤੇ ਸਰਕਾਰੀ ਸਕੂਲ ਦਾ ਫਾਇਦਾ ਉਠਾਉਣ।
ਜੀ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਪਿੰਡਾਂ 'ਚ ਹੁੰਦੀ ਆ ਕਿ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ ਤੇ ਨਜਾਇਜ਼ ਵੀ ਕਾਫੀ ਬਣੇ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਹੋ ਜਿਹੀ ਸਮੱਸਿਆ ਹੈਗੀ?
ਹਾਂਜੀ, ਰਾਸ਼ਨ ਕਾਰਡ ਬਣਵਾਉਣ ਵਾਲੇ ਆ। ਜਦੋਂ ਸਾਈਟ ਬੰਦ ਆ, ਜਦੋਂ ਸਾਈਟ ਖੁੱਲ੍ਹੇਗੀ, ਪਹਿਲੇ ਨੰਬਰ 'ਤੇ ਰਾਸ਼ਨ ਕਾਰਡ ਬਣਵਾਏ ਜਾਣਗੇ।
ਜੀ ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਆ। ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ? ਜਿਹੜੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ, ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਂਦਾ?
ਸਾਡੀ ਇਹੀ ਸੋਚ ਆ ਕਿ ਜਿਹੜਾ ਨਰੇਗਾ ਦੇ ਵਿੱਚ ਕੰਮ ਹੋ ਰਿਹਾ ਉਹ ਅਯੋਗ।
ਕੰਮ ਚੱਲਦਾ ਤੁਹਾਡੇ?
ਨਹੀਂ, ਸਾਡੇ ਪਿੰਡ ਕੰਮ ਨਹੀਂ ਚੱਲਿਆ। 2-3 ਦਿਨ ਤੱਕ ਮੈਡਮ ਨਾਲ, 2-3 ਦਿਨ ਪਹਿਲਾਂ ਗੱਲ ਹੋਈ ਸੀ, ਮੈਡਮ ਨੇ ਆਉਣਾ ਵਾ, ਫਿਰ ਉਸ ਤੋਂ ਬਾਅਦ ਨਰੇਗਾ ਦਾ ਕੰਮ ਸਟਾਰਟ ਕਰਨਾ ਹੈ।
ਤੇ ਜੀ ਸਰ, ਤੁਹਾਡੀ ਨੂੰਹ ਰਾਣੀ ਨੂੰ ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਰਮਨਦੀਪ ਕੌਰ ਸਰਪੰਚ ਪਿੰਡ ਚੁਣੀ ਗਈ ਜੀ, ਨੂੰਹ ਰਾਣੀ ਸਾਡੀ ਜੀ। ਤੇ ਪਿੰਡ ਦਾ ਰਲ ਕੇ ਹਿਫਾਜ਼ਤ ਕਰਾਂਗੇ ਅਤੇ ਛੱਪੜ ਦਾ ਕੰਮ ਵੀ ਅਸੀਂ ਕਰਾਵਾਂਗੇ। ਪਿੰਡ ਦੇ ਗਲੀ ਦਾ ਕੰਮ ਵੀ ਚੱਲ ਰਿਹਾ ਜੀ ਅਤੇ ਮੜੀ ਦਾ ਕੰਮ ਬਹੁਤ ਜ਼ਿਆਦਾ ਹੋਣ ਵਾਲਾ ਜੀ।
ਅਤੇ ਬਾਕੀ ਬਾਊ ਨਾਲ ਅਸੀਂ ਮਿਲ ਕੇ ਕਬਰਾਂ ਦਾ ਕੰਮ ਵੀ ਕਰਾਵਾਂਗੇ ਜੀ ਅਸੀਂ।
ਇੱਕ ਸਰ, ਜਦੋਂ ਆਪਾਂ ਬਾਹਰਲੇ ਪਿੰਡਾਂ 'ਚ ਜਾਈਦਾ, ਉੱਥੇ ਇੱਕ ਸੋਹਣੀ ਦਿੱਖ ਨਜ਼ਰ ਆਉਂਦੀ ਆ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਪਿੰਡ ਦੇ ਵਿੱਚ। ਜਦੋਂ ਅੰਦਰ ਜਾਈਦਾ, ਐਂਟਰ ਕਰੀਦਾ ਤੇ ਉੱਥੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਸੋ ਨੌਜਵਾਨਾਂ ਵਾਸਤੇ ਓਪਨ ਜਿਮ ਵੀ ਹੁੰਦੀ ਆ। ਉਹ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਇਹੋ ਜਿਹੀ ਸੁੱਖ ਸਹੂਲਤ ਹੈਗੀ ਆ?
ਸਾਡੇ ਪਿੰਡ ਕੋਈ ਸਹੂਲਤ ਨਹੀਂ ਹੈ ਜੀ। ਸਾਡਾ ਇਰਾਦਾ ਕਰਾਉਣ ਦਾ ਇਰਾਦਾ ਜੀ ਸਹੂਲਤ, ਕੋਈ ਬੱਚਿਆਂ ਵਾਸਤੇ ਬਣਾਵਾਂਗੇ, ਕੁਛ ਝੂਲੇ ਲਵਾਵਾਂਗੇ।
ਉਹ ਜਿਹੜਾ ਹੁਣ ਤੁਸੀਂ ਗਲੀਆਂ ਨਾਲੀਆਂ ਦਾ ਕੰਮ ਕਰਾਉਣ ਜਾ ਰਹੇ ਹੋ, ਕਿਹੜੇ ਕਿਹੜੇ
ਹਾਂਜੀ, ਗਲੀਆਂ ਨਾਲ ਚੱਲ ਰਿਹਾ ਸੀ, ਅਸੀਂ ਪੈਪ ਪਾ ਰਹੇ ਹਾਂ ਜੀ ਅਤੇ ਗਾੜੀ ਜਿਹੜੇ ਹੋਰ ਕੰਮ ਚੱਲ ਰਿਹਾ ਜੀ।
ਅਸੀਂ ਇੱਕ ਦੇਖਿਆ ਕਿ ਸੀਵਰੇਜ ਦੀ ਸਮੱਸਿਆ ਕਾਫੀ ਆ, ਛੱਪੜ ਜਿਹੜਾ ਓਵਰਫਲੋ ਹੋਇਆ ਪਿਆ ਵਾ।
ਛੱਪੜ ਦਾ ਪਾਣੀ ਵਾਪਸ ਆ ਰਿਹਾ ਘਰਾਂ ਨੂੰ ਜੀ। ਉਹ ਇਰਾਦਾ ਜੀ ਅਸੀਂ ਡੂੰਘਾ ਕਰਾਉਣ ਦਾ ਇਰਾਦਾ ਜੀ। ਅਤੇ ਅਸੀਂ ਸ਼ਮਸ਼ੇਰ ਬਾਊ ਨੂੰ ਵੀ ਕਿਹਾ ਸੀ ਅਤੇ ਕਹਿੰਦਾ ਕੋਈ ਨਹੀਂ, ਤੁਹਾਡਾ ਹੱਲ ਹੋ ਜਾਏਗਾ ਇਸ ਕੰਮ ਦਾ।
ਸੋ ਹੋਰ ਕਿਹੜਾ ਕਿਹੜੇ ਕੰਮ ਜਿਹੜੇ ਪਿੰਡ ਦੇ ਹੋਣ ਵਾਲੇ?
ਵੇਖੋ ਜੀ, ਇੱਕ ਤਾਂ ਪਿੰਡ ਦੀ ਕੋਈ ਲਾਈਟ ਨਹੀਂ ਲੱਗੀ ਜੀ, ਚੋਰੀ ਚਾਰੀਆਂ ਬਹੁਤ ਸਾਡੇ ਹੁੰਦੇ ਆ ਜੀ। ਅਸੀਂ ਬਾਊ ਨੇ ਕਿਹਾ ਵੀ ਲਾਈਟਾਂ ਲਵਾ ਸਾਡੇ, ਕੋਈ ਕੁਰਸੀ ਨਹੀਂ ਲੱਗੀ ਪਿੰਡ 'ਚ ਅਤੇ ਮੜੀਆਂ ਵਿੱਚ ਆਉਂ ਜਾ ਕੇ ਤੁਸੀਂ ਵੇਖ ਸਕਦੇ ਹੋ, ਬਹੁਤ ਬੁਰਾ ਹਾਲ ਆ ਅਤੇ ਲੁੱਕ ਆ ਜੀ ਕਿਹੜਾ ਮਰਜ਼ੀ।
ਤਾਂ ਤੁਹਾਨੂੰ ਵੀ ਕਾਫੀ ਵੱਡੀ ਜ਼ਿੰਮੇਵਾਰੀ ਆ ਤੁਹਾਡੇ ਸਿਰ ਦੇ ਉੱਤੇ।
ਬਹੁਤ ਜ਼ਿਆਦਾ ਜੀ। ਅਸੀਂ ਤਾਂ ਪਿਛਲੇ ਸਰਪੰਚ ਨੂੰ ਪਹਿਲਾਂ ਕਿਹਾ ਸੀ, ਇਹ ਬਹੁਤਾ ਕੁਛ ਨਹੀਂ ਅਤੇ ਮੜੀਆਂ ਦਾ ਕੰਮ ਕਰਾ ਹੜ, ਹੋਰ ਨਹੀਂ ਕੋਈ ਕਰਨਾ ਅਤੇ ਇਹੋ ਕਰਾ ਹੜ। ਇੱਥੇ ਹਰ ਇੱਕ ਨੇ ਜਾਣਾ ਹੁੰਦਾ ਜੀ, ਉਹ ਨਹੀਂ ਕਰਦਾ।
ਹੁਣ ਤੁਹਾਡੀ ਕੋਸ਼ਿਸ਼ ਹੋਵੇਗੀ ਕਰਾਉਣ ਦੀ?
ਨਹੀਂ, ਅਸੀਂ ਤਾਂ ਕਰਾਵਾਂਗੇ ਜ਼ਰੂਰ ਜੀ। ਅੱਧਾ ਪਿਛਲਾ ਕਿਰਾਇਆ ਵੀ ਆ, ਬਾਕੀ ਕਰਾਉਣਾ ਵੀ ਆ ਜੀ। ਅਸੀਂ ਸਰਪੰਚ ਬਣਨ ਤੋਂ ਪਹਿਲਾਂ ਵੀ ਕੰਮ ਕਰਾਇਆ ਕਰਿਆ ਸਰਪੰਚ ਦਾ। ਕੋਈ ਮਰਗ ਹੁੰਦੀ ਆ, ਉਹ ਸਾਨੂੰ ਕਰਨਾ ਪੈਂਦਾ ਜੀ, ਉਹ ਸਰਪੰਚ ਨਹੀਂ ਕਰਦਾ ਕੁਛ ਵੀ।
ਜੀ ਸਰ, ਅਸੀਂ ਨਾ ਪਿੰਡ ਦੇ ਵਿੱਚ ਵੜਦੇ ਹਾਂ ਸਰ, ਸੁਣਿਆ ਤੁਹਾਡੀ ਇੱਕ ਸਿਫਤ ਸੁਣੀ ਜਿਹਦੇ ਵਿੱਚ ਉਹਨਾਂ ਕਿਹਾ ਕਿ ਇਹ ਸਰਪੰਚ ਬਣਨ ਤੋਂ ਪਹਿਲੋਂ ਵੀ ਜੇ ਕਿਸੇ ਦੇ ਗਰੀਬ ਦੀ ਧੀ ਦਾ ਵਿਆਹ ਤਾਂ ਵੀ ਮਦਦ ਕਰਦੇ ਸੀ, ਜੇ ਕਿਸੇ ਦਾ ਲੜਾਈ ਝਗੜਾ ਹੋ ਜਾਂਦਾ ਸੀ ਤਾਂ ਥਾਣੇ ਤੱਕ ਹੀ ਜਾਣ ਦਿੰਦੇ। ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਵੇਖੋ ਜੀ, ਆਹ ਸਾਡੀ ਸਰਕਾਰ 2.5 ਸਾਲ ਹੋ ਗਿਆ ਬਣੀ ਨੂੰ, ਅਜੇ ਤੱਕ ਪੁਲਿਸ ਪਿੰਡ ਨਹੀਂ ਆਉਂਦੀ। ਕੋਈ ਵੀ ਲੜਾਈ ਝਗੜਾ ਹੁੰਦਾ ਸੀ, ਅਸੀਂ ਪਿੰਡ ਹੀ ਬਹਿ ਮੁਕਾ ਦਿੰਦੇ ਸੀ। ਇਹ ਤਾਂ ਪਹਿਲਾਂ ਪੁਲਿਸ ਬਹੁਤ ਆਉਂਦੀ ਰਹੀ ਹੈ, ਉਦੋਂ ਅਸੀਂ ਸਰਪੰਚ ਵੀ ਨਹੀਂ ਸੀ। ਹੁਣ ਤਾਂ ਖੈਰ ਮੋਹਰ ਹਰ ਜ਼ਿੰਮੇਵਾਰ ਪੈ ਗਿਆ ਸਿਰ 'ਤੇ, ਹੁਣ ਤਾਂ ਵੈਸੇ ਸਾਨੂੰ ਕੰਮ ਕਰਨਾ ਪਏਗਾ।
ਕੀ ਰਾਸ਼ਨ ਕਾਰਡ ਦੀ ਸਮੱਸਿਆ ਵੀ ਕੋਈ ਤੁਹਾਡੇ ਪਿੰਡ 'ਚ ਹੈਗੀ?
ਰਾਸ਼ਨ ਕਾਰਡ ਜੀ ਇਹ ਬਹੁਤ ਜ਼ਿਆਦਾ ਬਣਨ ਵਾਲੇ ਆ। ਮੈਂ 40 ਕੁ 42 ਸਪਲਾਈ ਕੀਤੇ ਆ ਅਤੇ ਅਜੇ ਤੱਕ ਬਣੇ ਨਹੀਂ। ਵੇਖੋ ਹੁਣ ਕਦੋਂ ਆਉਂਦੇ ਆ ਜੀ।
ਇੱਕ ਕੱਚੇ ਕੋਠਿਆਂ ਦੀ ਗ੍ਰਾਂਟ ਵੀ ਆਈ ਹੈ ਪਿੰਡਾਂ ਦੇ ਵਿੱਚ, ਨਵੇਂ ਫਾਰਮ ਭਰੇ ਗਏ ਨੇ।
ਅਸੀਂ ਫੋਰਮ ਭਰਿਆ ਸੱਤਾਂ ਘਰਾਂ ਦੇ ਜੀ ਅਤੇ ਅਜੇ ਪਰ ਪੈਸੇ ਆਏ ਨਹੀਂ ਜੀ। ਅਸੀਂ ਕਿਹੜੇ ਕਿਹੜੇ ਬਿਲਕੁਲ ਕੱਚੇ ਘਰ ਆ, ਅਸੀਂ ਉਹ ਪਾਏ ਜੀ, ਸੱਤ ਘਰ ਆ ਜੀ।
ਇੱਕ ਜਦੋਂ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋ ਜਾਂਦਾ ਤੇ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਹੀ ਬਰਬਾਦ ਹੁੰਦਾ।
ਉਹ ਅਸੀਂ ਥਾਣੇ ਜਾਣ ਨਹੀਂ ਦਿੰਦੇ ਜੀ, ਪਿੰਡ ਹੀ ਕੰਮ ਮੁਕਾਈ ਦਾ, ਕਿੰਨਾ ਮੁਕਾਈ ਦਾ ਜੀ। ਇੱਕ ਦੋ ਲੜਾਈਆਂ ਮੈਂ ਪਿੰਡ ਹੀ ਮੁਕਾਈਆਂ, ਇਸੇ ਕਰਕੇ ਲੋਕਾਂ ਨੇ ਸਾਨੂੰ ਫਿਰ ਵੋਟਾਂ ਪਾਈਆਂ ਜੀ। ਚੰਗੇ ਕੰਮ ਕੀਤੇ ਤਾਂ ਹੀ ਅਗਲਾ ਚੁਣਦਾ ਜੀ।
ਉਹ ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਏ ਜਾਂਦੇ। ਕਿ ਤੁਹਾਡੇ ਪਿੰਡ 'ਚ ਕੰਮ ਚੱਲ ਰਿਹਾ ਵਾ ਤੇ ਜਾਂ ਨਹੀਂ?
ਅਜੇ ਨਹੀਂ ਚੱਲ ਰਿਹਾ ਜੀ, ਮੈਡਮ ਨੇ ਅੱਜ ਆਉਣਾ ਸੀ, ਅਜੇ ਆਈ ਨਹੀਂ। ਕਹਿੰਦੇ ਅੱਜ ਆਵਾਂਗੇ, 10 ਦਾ ਟਾਈਮ ਤਾਂ ਸੀ ਨਹੀਂ ਅਤੇ ਅਸੀਂ ਕਾਗਜ਼ ਭਰ ਕੇ ਦਿੱਤੇ ਉਹਨੂੰ ਫਾਰਮ ਵੀ ਇੱਦਾਂ ਦੇ ਹੈਗੇ ਨੇ ਬੰਦੇ, ਉਹਨਾਂ ਫਾਰਮ ਬਣਾਓ ਅਤੇ ਕੰਮ ਚੱਲ ਗਿਆ ਸੀ ਨਰੇਗਾ ਵੱਲੋਂ।
ਔਰ ਸਕੂਲ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਨਹੀਂ, ਸਕੂਲ ਜਾ ਕੇ ਠੀਕ ਹੈ ਜੀ, ਪਰ ਸਕੂਲ ਦਾ ਵੀ ਕੰਮ ਕਾਫੀ ਹੋਣ ਵਾਲਾ, ਮਿੱਟੀ ਬੜੀ ਪੈਣ ਵਾਲੀ ਹੈ ਜੀ। ਉਸ ਦਿਨ ਆਏ ਬਾਊ ਨੇ, ਅਸੀਂ ਮਿੱਟੀ ਪਾਈ ਆ, ਉਦਘਾਟਨ ਕਰਨ ਆਏ ਸੀ। ਮੈਂ ਉਹ ਤਿੰਨ ਚਾਰ ਟਰਾਲੀ ਆਪਣੇ ਕੋਲੋਂ ਪਾ ਚੁੱਕਾ ਜੀ।
ਯਾਨੀ ਕਿ ਨਵੀਨੀਕਰਨ ਦੀ ਲੋੜ ਹੈ।
ਹਾਂਜੀ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਉਹਨਾਂ ਵਾਸਤੇ ਅਸੀਂ ਖੇਡ ਗਰਾਊਂਡ ਆ ਥੋੜ੍ਹੀ ਛੋਟੀ ਆ, ਥੋੜ੍ਹੀ ਵੱਡੀ ਕਰਾਉਣ ਲੱਗੇ ਅਸੀਂ ਪਹਿਲਾਂ, ਫਿਰ ਉਹਨਾਂ ਨੂੰ ਸਮਾਨ ਲਾ ਕੇ ਦਿਆਂਗੇ ਅਸੀਂ ਖੇਡਣ ਲਈ। ਅਤੇ ਅਸੀਂ ਗਏ ਵੀ ਆ, ਬਾਊ ਕੋਲ ਗਏ ਆ, ਗਏ ਸੀ ਅਤੇ ਕਹਿੰਦੇ ਕੋਈ ਤੁਹਾਨੂੰ ਸਮਾਨ ਲੈਣਾ, ਕਲੱਬ ਦਾ ਸਮਾਨ ਵੀ ਦਿਆਂਗੇ ਅਤੇ ਉੱਦਾਂ ਵੀ ਕਰਕੇ ਦਿਆਂਗੇ ਕੰਮ ਅਸੀਂ ਅਤੇ ਦੇਸ਼ ਦਾ ਨਾਂ ਅਸੀਂ ਉੱਚਾ ਕਰਾਂਗੇ। ਇਹ ਕੰਮ ਕਰਾਂਗੇ ਤਾਂ ਫਿਰ ਹੀ ਹੋਏਗਾ ਜੀ।
ਬਿਲਕੁਲ ਬਿਲਕੁਲ। ਇੱਕ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਆ, ਇਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਸ਼ੇ ਤਾਂ ਅਸੀਂ ਵੈਸੇ ਢਾਉਂਦੇ ਹਾਂ ਜੀ। ਉਹ ਗਰਾਊਂਡ ਕਿਹੜੀ ਪਰਾਂ ਮੜੀਆਂ ਘਰ ਸੀ, ਉਹ ਬੜੇ ਜੰਗਲ ਜੜ ਬੜੇ, ਉੱਥੇ ਨਸ਼ਾ ਕਰਦੇ ਰਹੇ ਜੀ। ਵਿੱਚ ਬਾਹਰੋਂ ਮੁੰਡੇ ਵੀ ਆਉਂਦੇ ਰਹੇ, ਕਰਦੇ ਰਹੇ, ਉਹ ਹਟਾ ਤੇ ਕਿੰਨੇ ਜੀ।
ਕੀ ਤੁਹਾਨੂੰ ਲੱਗਦਾ ਤੁਹਾਡਾ ਪਿੰਡ ਬਿਲਕੁਲ ਠੀਕ ਹੈ, ਕੋਈ ਨਸ਼ੇ ਵਾਲਾ ਕੋਈ?
ਸਾਡੇ ਪਿੰਡੋਂ ਕੋਈ ਨਹੀਂ, ਬਾਹਰੋਂ ਮੁੰਡੇ ਆਣ ਕੇ ਕਰਦੇ ਰਹੇ ਜੀ।
ਜੀ।
ਉਹ ਅਸੀਂ ਢਾਏ, ਇੱਕ ਦੋ ਫੜੇ ਵੀ ਆ, ਕੁੱਟੇ ਵੀ ਆ ਮੁੰਡੇ ਜੀ। ਹਾਂਜੀ, ਉਹ ਹਟਾ ਤੇ ਅਸੀਂ।
ਸੋ ਉਹ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾ ਕੰਮ ਕਿਹੜਾ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਜੀ, ਪਹਿਲਾਂ ਤਾਂ ਅਸੀਂ ਨਾਲਿਆਂ ਦਾ ਕਰਤਾ ਜੀ, ਹੁਣ ਅਸੀਂ ਕਰਨਾ ਛੱਪੜ ਦਾ ਜੀ। ਅਤੇ ਛੱਪੜ ਦਾ ਕਰਕੇ ਫਿਰ ਮਰੀਆਂ ਕਰਾਂਗੇ ਅਤੇ ਕਬਰਾਂ ਦਾ ਵੀ ਕਰਨਾ ਜੀ। ਕਬਰਾਂ ਤਾਂ ਬਿਲਕੁਲ ਹੈ ਨਹੀਂ, ਦੋ ਤਿੰਨ ਮੌਤਾਂ ਹੋਈਆਂ ਜੀ ਸਾਡੀ ਡਿਸਪੈਂਸਰੀ ਹੁੰਦਿਆਂ ਹੁੰਦਾ ਜੀ। ਉੱਥੇ ਜਗ੍ਹਾ ਹੀ ਨਹੀਂ ਜੀ ਸੰਸਕਾਰ ਕਰਨ ਵਾਸਤੇ। ਅਤੇ ਉਹ ਸਾਡਾ ਵੀ ਚਲੋ ਕਰਨ ਦੇ, ਉਹ ਈਸਾਈਆਂ ਦੇ ਕਰਦੇ ਨਹੀਂ, ਉਹ ਜਗ੍ਹਾ ਹੀ ਨਹੀਂ ਉੱਥੇ ਕਰਾਂਗੇ। ਸਰਪੰਚ ਸਾਡੀ ਬੜੀ ਜਗ੍ਹਾ ਜੀ, ਹੁਣ ਜਗ੍ਹਾ ਕਢਾਈ ਹੈ, ਨੰਬਰ ਦਿੱਤੇ ਅਸੀਂ ਅਤੇ ਉਹ ਵੀਡੀਓ ਕਿਹਾ ਸੀ, ਕਹਿੰਦਾ ਮੈਂ ਕਢਾ ਦਾਂਗਾ ਆਪ ਜਗ੍ਹਾ ਜੀ।
ਮਤਲਬ ਤੁਹਾਡੀ ਕੋਸ਼ਿਸ਼ ਹੋਵੇਗੀ ਹੁਣ ਇੱਕ ਵਧੀਆ ਤਰੀਕੇ ਨਾਲ ਸਮਾਨ ਕਰ।
ਹਾਂਜੀ ਹਾਂਜੀ, ਸੰਬੰਧ ਕਰਾਂਗੇ ਬਿਲਕੁਲ ਸਹੀ। ਹੁਣ ਛੱਪੜ ਦਾ ਪਾਣੀ ਸਾਰਾ ਵਾਪਸ ਆਉਂਦਾ ਪੱਕਣਾ ਨੂੰ, ਉਹ ਹੁਣ ਡੂੰਘਾ ਕਰਕੇ ਅਤੇ ਨਾਲ ਨਹਿਰ ਆ ਛੋਟੀ, ਉਹ 'ਚ ਪਾਣੀ ਸੁੱਟਾਂਗੇ ਸਾਰਾ ਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਤੁਹਾਨੂੰ, ਸਰਪੰਚ ਦਾ ਤਾਜ ਬਖਸ਼ਿਆ?
ਕੋਈ ਕਿਹੜਾ ਕੰਮ ਅਸੀਂ ਕਰਨਾ ਪਿੰਡ ਦਾ ਜੀ, ਪੂਰੀਆਂ ਪੰਚਾਇਤ ਲੈ ਕੇ ਨਾਲ ਪਿੰਡ ਦੀ ਸਲਾਹ ਨਾਲ ਕੰਮ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।